ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦਾ ਮੇਰਾ ਵਿਸ਼ਾ ਹੈ ਵੀ ਤੁਹਾਡੇ ਘਰ ਦੇ ਅੰਦਰ ਚੱਲਦੀ ਕੀ ਦੀ ਹੈ ਮੈਂ ਗੱਲ ਨੂੰ ਥੋੜਾ ਜਿਹਾ ਪਿਛੋਕੜ ਤੋਂ ਆਰੰਭ ਕਰਨੀ ਚਾਹੁੰਦਾ ਜਿਹਦਾ ਨਾਮ ਗੁਰਦੁਆਰਾ ਹੈ ਉਹਦਾ ਨਾਮ ਗੁਰੂ ਨਾਨਕ ਸਾਹਿਬ ਜੀ ਦੇ ਸਮੇਂ ਜਿਹੜਾ ਪ੍ਰਚਲਿਤ ਹੋਇਆ ਜਾਂ ਪਾਸ਼ਾ ਨੇ ਨਾਮ ਦਿੱਤਾ ਉਸੀ ਧਰਮਸ਼ਾਲਾ ਜਿੱਥੇ ਬਹਿ ਕੇ ਸਕੂਲ ਦੇ ਅੰਦਰ ਕੋਈ ਸਿੱਖਿਆ ਜਾਏ ਕੁਝ ਪੜਿਆ ਜਾਏ ਕੁਝ ਪੜਾਇਆ ਜਾਏ ਹਿੰਦੀ ਦੇ ਅੰਦਰ ਨੂੰ ਕਹਿ ਦਿੰਦੇ ਨੇ ਪਾਠਸ਼ਾਲਾ ਜਿੱਥੇ ਬਹਿ ਕੇ ਧਰਮ ਸਿੱਖਣਾ ਸੀ ਤੁਹਾਡੇ ਫਰਜ਼ ਕੀ ਨੇ ਉਹ ਸਿੱਖਣੇ ਸੀ ਜਿੱਥੇ ਬਹਿ ਕੇ ਕਿਵੇਂ ਦੇ ਰਾਹ ਤੇ ਤੁਰਨਾ ਹੈ ਕਿਸ ਢੰਗ ਨਾਲ ਤੁਰਨਾ ਹੈ ਤੌਰ ਤਰੀਕੇ ਨਾਲ ਤੁਰਨਾ ਹੈ ਉਹਦਾ ਨਾਮ ਪਾਸ਼ਾ ਨੇ ਰੱਖ ਦਿੱਤਾ ਧਰਮਸ਼ਾਲਾ ਚਲੋ ਸਮੇਂ ਨੇ ਕਰਵਟ ਲਈ ਉਹਦੇ ਨਾਮ ਬਦਲ ਗਿਆ ਉਹਦਾ ਨਾਮ ਬਦਲ ਗਿਆ ਵੀ ਇਹ ਧਰਮਸ਼ਾਲਾ ਨਹੀਂ ਗੁਰਦੁਆਰਾ ਹੈ ਸਮੇਂ ਦੀ ਤਬਦੀਲੀ ਦੇ ਨਾਲ ਅੱਜ ਬਹੁਤੀਆਂ ਜ਼ੁਬਾਨਾਂ ਦੇ ਉੱਤੇ ਇਹ ਨਾਮ ਮਿਲਦਾ ਹੈ ਗੁਰੂ ਘਰ ਇੱਕ ਵਿਸ਼ਾ ਵੱਖਰਾ ਹੈ ਪਰ ਮੈਂ ਕਿਸੇ ਵਕਤ ਅਰਜ਼ ਕਰਾਂਗਾ ਖੋਲਾਂਗਾ ਗੁਰਦੁਆਰਾ ਨਾਮ ਗੁਰੂ ਘਰ ਨਾਲੋਂ ਬੈਟਰ ਹੈ ਇਹ ਇੱਕ ਵਿਸ਼ਾ ਵੱਖਰਾ ਹੈ ਖੈਰ ਇਹਨੂੰ ਜਿਹਨੂੰ ਅੱਜ ਅਸੀਂ ਕਹਿ ਰਹੇ ਆ ਗੁਰਦੁਆਰਾ ਜਾਂ ਕਹਿ ਰਹੇ ਆ ਗੁਰੂ ਘਰ ਹੁਣ ਉਹ ਗੁਰਦੁਆਰੇ ਜਾਂ ਗੁਰੂ ਘਰ ਹੈ ਉਹਦੇ ਅੰਦਰ ਚੱਲਦੀ ਕੀ ਦੀ ਉਸ ਤੋਂ ਪਹਿਲਾਂ ਮੈਂ ਇੱਕ ਦੋ ਨੁਕਤੇ ਤੁਹਾਡੇ ਸਾਹਮਣੇ ਰੱਖ ਦਿਆਂ ਤੁਹਾਡੇ ਘਰ ਦੇ ਅੰਦਰ ਕੀ ਦੀ ਚੱਲਦੀ ਹੈ ਗੁਰਦੁਆਰੇ ਦੀ ਗੱਲ ਬਾਅਦ ਚ ਕਰ ਲਵਾਂਗੇ ਤੁਸੀਂ ਆਪਣੇ ਆਪਣੇ ਗਿਰਵਾਨ ਦੇ ਅੰਦਰ ਛਾਤੀ ਮਾਰ ਕੇ ਵੇਖੋ ਆਪਣੇ ਘਰ ਦੁਆਰੀ ਘਰ ਦੀ ਚਾਰ ਦੁਆਰੀ ਦੇ ਅੰਦਰ ਛਾਤੀ ਮਾਰ ਕੇ ਵੇਖੋ ਤੁਹਾਡੇ ਘਰ ਦੇ ਅੰਦਰ ਕੀ ਦੀ ਚੱਲਦੀ ਤੁਹਾਡੀ ਚੱਲਦੀ ਹੈ ਤੁਹਾਡੀ ਪਤਨੀ ਦੀ ਚੱਲਦੀ ਹੈ ਤੁਹਾਡੀ ਮਾਂ ਦੀ ਚੱਲਦੀ ਹੈ ਤੁਹਾਡੇ ਪਿਤਾ ਦੀ ਚੱਲਦੀ ਹੈ ਮਤਲਬ ਇਹ ਕਿ ਤੁਹਾਡੀ ਚੱਲਦੀ ਹੈ ਤੁਹਾਡੀ ਦਾ ਮਤਲਬ ਭਾਵੇਂ ਤੁਹਾਡਾ ਪਿਤਾ ਹੈ ਤੁਹਾਡੀ ਮਾਂ ਹੈ ਤੁਹਾਡੀ ਘਰ ਵਾਲੀ ਤੁਹਾਡਾ ਭਾਈ ਤੁਹਾਡੀ ਭੈਣ ਪਰ ਤੁਹਾਡਾ ਹੈ ਇਹਨੂੰ ਹੁਣ ਇੱਕ ਲਫ਼ਜ਼ ਦੇ ਲਈਏ ਵੀ ਤੁਹਾਡੇ ਘਰ ਦੇ ਅੰਦਰ ਕੀ ਚੱਲਦੀ ਹੈ ਤੁਹਾਡੀ ਚੱਲਦੀ ਹੈ ਬਿਲਕੁਲ ਕੰਧ ਦੇ ਨਾਲ ਕੰਧ ਹੋਵੇ ਡੋਰ ਦੇ ਨਾਲ ਡੋਰ ਹੋਵੇ ਤੁਹਾਡੇ ਗਵੰਡੀ ਦਾ ਉਹ ਸਿਆਣਾ ਵੀ ਹੋਵੇ ਚੰਗਾ ਵੀ ਹੋਵੇ ਲੋਕ ਉਹਦੀ ਕਦਰ ਵੀ ਕਰਦੇ ਹੋਣ ਪਰ ਤੁਹਾਡੇ ਘਰ ਦੇ ਅੰਦਰ ਉਹਦੀ ਨਹੀਂ ਚੱਲਦੀ ਤੁਹਾਡੇ ਘਰ ਦੇ ਅੰਦਰ ਤੁਹਾਡੀ ਚੱਲਦੀ ਹੈ ਖैर ਇਸ ਤੋਂ ਅੱਗੇ ਚੱਲਨੇ ਆ। ਸਿਆਣੇ ਇੱਕ ਗੱਲ ਕਹਿੰਦੇ ਨੇ ਉਹ ਕਹਿੰਦੇ ਨੇ ਕਿ ਕਿਸੇ ਦੇ ਘਰ ਦੇ ਅੰਦਰ ਬਹੁਤਾ ਦਖਲ ਅੰਦਾਜ਼ ਕਰਨਾ ਵੀ ਨਹੀਂ ਚਾਹੀਦਾ। ਜੇ ਮੰਨ ਲਓ ਕਿਦਰੇ ਲੜਾਈ ਝਗੜਾ ਹੋਇਆ ਗਵੰਡੀ ਨੇ ਤੁਹਾਨੂੰ ਆਵਾਜ਼ ਦਿੱਤੀ ਤੁਸੀਂ ਉਹਦੇ ਘਰ ਦੇ ਅੰਦਰ ਚਲੇ ਗਏ ਸਮਝਾਉਣ ਬਜਾਉਂਦਾ ਯਤਨ ਕੀਤਾ ਚਲੋ ਗੱਲ ਖਤਮ ਹੋ ਗਈ ਤਾਂ ਠੀਕ ਹੈ। ਨਾ ਖਤਮ ਹੋਈ ਤੇ ਬਹੁਤਾ ਦਖਲ ਅੰਦਾਜ਼ ਉਹਨਾਂ ਦੇ ਘਰ ਵਿੱਚ ਨਾ ਕਰਿਓ। ਅਗਰ ਕਰੋਗੇ ਤੇ ਆਪਣੀ ਇੱਜ਼ਤ ਉਹਨਾਂ ਦੇ ਕੋਲੋਂ ਗਵਾ ਬੋ। ਬਹੁਤਾ ਦਖਲ ਅੰਦਾਜ਼ ਚੰਗਾ ਨਹੀਂ ਹੁੰਦਾ ਬਹੁਤਾ ਦਖਲ ਅੰਦਾਜ਼ ਕਰਨ ਦੇ ਨਾਲ ਜਾਂ ਕਰਨ ਵਾਲਿਆਂ ਦਾ ਮਾਣ ਤਾਣ ਘਟ ਹੀ ਜਾਂਦਾ ਹੈ ਇਸ ਗੱਲ ਦਾ ਤੁਹਾਨੂੰ ਆਪਣੇ ਆਪ ਤਜਰਬਾ ਹੋਣਾ ਹੈ ਕਹਿਣ ਦੀ ਲੋੜ ਨਹੀਂ ਜੇ ਕੋਈ ਤੱਕੇ ਦੇ ਨਾਲ ਹੈ ਕਿਸੇ ਦੇ ਘਰ ਦੇ ਅੰਦਰ ਕੋਈ ਦਖਲ ਅੰਦਾਜ਼ੀ ਕਰਦਾ ਹੈ ਨਾ ਤੇ ਘਰ ਵਾਲੇ ਫਿਰ ਬਰਦਾਸ਼ਤ ਨਹੀਂ ਕਰਦੇ ਔਰ ਉਹਨਾਂ ਨੂੰ ਕਰਨਾ ਚਾਹੀਦਾ ਵੀ ਨਹੀਂ ਘਰ ਵਾਲੇ ਇੱਕ ਗੱਲ ਕਹੀ ਦਿੰਦੇ ਨੇ ਤੂੰ ਅਮੀਰ ਹੋਏਂਗਾ ਆਪਣੇ ਘਰ ਹੋਏਂਗਾ ਸਾਡੇ ਘਰ ਦੇ ਅੰਦਰ ਤੇਰਾ ਬਹੁਤੇ ਦਖਲ ਅੰਦਾਜ਼ ਦੇਣ ਦਾ ਕੰਮ ਨਹੀਂ ਤੂੰ ਰਾਜਨੀਤੀ ਕੋਹੇਗਾ ਆਪਣੇ ਘਰ ਦੇ ਵਿੱਚ ਹੋਏਗਾ ਸਾਡੇ ਤੇ ਕੇਸ ਪਾ ਸਕਣਾ ਹੈ ਤੱਕਾ ਕਰਾ ਸਕਣਾ ਹੈ ਪਰ ਸਾਡੇ ਘਰ ਦੇ ਅੰਦਰ ਜੇ ਚੱਲੇਗੀ ਤੇ ਸਾਡੀ ਚੱਲੇਗੀ ਖੈਰ ਅਕਸਰ ਕਹਿ ਦਈਦਾ ਹੈ ਕਿ ਮੇਰਾ ਘਰ ਹੈ ਤੇ ਮੇਰੇ ਘਰ ਦੇ ਅੰਦਰ ਦਖਲ ਦੇਣ ਵਾਲਾ ਤੂੰ ਕੌਣ ਹੈ ਆਪਾਂ ਕਹਿੰਨੇ ਆ ਨਾ ਇਦਾਂ ਕੌੜਿਆਂ ਲਫ਼ਜ਼ਾਂ ਨਾਲ ਤਨਜ਼ ਬਦਲ ਕੇ ਸੁਰ ਬਦਲ ਕੇ ਉੱਚੀ ਆਵਾਜ਼ ਦੇ ਅੰਦਰ ਕਹਿੰਨਾ ਤੂੰ ਕੌਣ ਹੈ ਮੇਰੇ ਘਰ ਦੇ ਅੰਦਰ ਦਖਲ ਅੰਦਾਜ਼ ਦੇਣ ਵਾਲਾ ਘਰ ਮੇਰਾ ਹੈ ਮੇਰੀ ਚੱਲੇਗੀ ਔਰ ਇਹ ਗੱਲ ਗਰੀਬ ਤੋਂ ਗਰੀਬ ਬੰਦਾ ਵੀ ਕਹਿੰਦਾ ਚਲੋ ਮੈਂ ਹੋਰ ਗੱਲ ਕਹਾਂ ਅਮਲੀ ਤੋਂ ਅਮਲੀ ਬੰਦਾ ਡਿੱਗਿਆ ਬੰਦਾ ਛੱਟਿਆ ਫੂਕਿਆ ਬੰਦਾ ਸ਼ਰਾਬੀ ਕਵਾਬੀ ਬੰਦਾ ਆਯਾਸ਼ ਬੰਦਾ ਉਹ ਵੀ ਕਿਸੇ ਦੀ ਗੱਲ ਬਰਦਾਸ਼ਤ ਨਹੀਂ ਕਰਦਾ ਉਹ ਕਹਿੰਦਾ ਮੇਰੇ ਘਰ ਦੇ ਅੰਦਰ ਤੂੰ ਕੌਣ ਹੋਣਾ ਹੈ ਦਖਲ ਦੇਣ ਵਾਲਾ ਮੇਰੇ ਘਰ ਦੇ ਅੰਦਰ ਤੂੰ ਕੌਣ ਹੋਣਾ ਹੈ ਗੱਲ ਚਲਾਉਣ ਵਾਲਾ ਘਰ ਮੇਰਾ ਹੈ ਮੇਰੀ ਚੱਲੇਗੀ ਮੇਰੀ ਮੈਂ ਤੇਰੀ ਨਹੀਂ ਚੱਲੰਦੇ ਨੇ ਫਿਰ ਦੁਬਾਰਾ ਯਾਦ ਕਰਾਵਾਂ ਇੱਕ ਗਰੀਬ ਕਹਿੰਦਾ ਹੈ ਆਯਾਸ਼ ਕਹਿੰਦਾ ਹੈ ਅਮਲੀ ਕਹਿੰਦਾ ਹੈ ਸ਼ਰਾਬੀ ਕਵਾਬੀ ਕਹਿੰਦਾ ਹੈ ਡਿੱਗੇ ਤੋਂ ਡਿੱਗਾ ਬੰਦਾ ਵੀ ਕਿਸੇ ਦੂਜੇ ਦੀ ਦਖਲ ਅੰਦਾਜ਼ੀ ਬਰਦਾਸ਼ਤ ਨਹੀਂ ਕਰਦਾ ਇੱਕ ਐਗਜ਼ਾਮਪਲ ਹੋਰ ਕਹਿ ਕੇ ਮੈਂ ਆਪਣੇ ਅਸਲ ਮੁੱਦੇ ਤੇ ਆਉਣਾ ਚਾਹੁੰਦਾ ਕਿਸੇ ਫੈਕਟਰੀ ਦੇ ਅੰਦਰ ਕੀ ਦੀ ਚੱਲਦੀ ਹੈ ਜਿਹੜਾ ਫੈਕਟਰੀ ਦਾ ਓਨਰ ਹੈ ਫੈਕਟਰੀ ਦਾ ਮਾਲਕ ਹੈ ਉਹਦੀ ਚੱਲਦੀ ਹੈ ਨਾ ਕਿਸੇ ਬੈਂਕ ਦੇ ਅੰਦਰ ਕੀ ਦੀ ਚੱਲਦੀ ਹੈ ਜਿਹੜਾ ਬੈਂਕ ਦਾ ਮੇਨ ਵਰਕਰ ਹੈ ਜਿਹੜਾ ਬੈਂਕ ਮੈਨੇਜਰ ਹੈ ਖੈਰ ਉਸ ਤੋਂ ਅੱਗੇ ਚੱਲਦੇ ਆ ਕਿਸੇ ਸਟੇਟ ਦੇ ਅੰਦਰ ਕੀ ਦੀ ਚੱਲਦੀ ਹੈ ਤੁਸੀਂ ਭਾਵੇਂ ਕਿੰਨੇ ਦਾਨੇ ਹੋ ਸਿਆਣੇ ਹੋ ਪਰ ਚੱਲਦੀ ਕੀ ਦੀ ਜਿਹੜਾ ਸੀਐਮ ਹੈ ਕਿਸੇ ਦੇਸ਼ ਦੇ ਅੰਦਰ ਕੀ ਦੀ ਚੱਲਦੀ ਹੈ ਜਿਹੜਾ ਦੇਸ਼ ਦਾ ਪ੍ਰਾਈਮ ਮਿਨਿਸਟਰ ਹੈ ਜਿਹੜਾ ਪੀਐਮ ਹੈ ਜੇ ਸਭ ਥਾਵਾਂ ਤੇ ਉਹਨਾਂ ਦੀ ਚੱਲਦੀ ਹੈ ਜਿਨ੍ਹਾਂ ਨੂੰ ਅਸੀਂ ਕਹਿੰਨੇ ਆ ਵੀ ਇਹ ਮਾਲਕ ਹੈ ਸਟੇਟ ਦਾ ਮਾਲਕ ਹੈ ਦੇਸ਼ ਦਾ ਮਾਲਕ ਹੈ ਬੈਂਕ ਦਾ ਮਾਲਕ ਹੈ ਫੈਕਟਰੀ ਦਾ ਮਾਲਕ ਹੈ ਕਿਸੇ ਆਫਿਸ ਦਾ ਮਾਲਕ ਹੈ ਹਰ ਥਾਂ ਤੇ ਉਹਦੀ ਚੱਲਦੀ ਹੈ ਤੇ ਫਿਰ ਮੈਂ ਤੁਹਾਡੇ ਤੋਂ ਪੁੱਛਦਾ ਹਾਂ ਵੀ ਗੁਰੂ ਘਰ ਦੇ ਅੰਦਰ ਕੀ ਦੀ ਚਲਣੀ ਚਾਹੀਦੀ ਹੈ ਜਿੰਨੂੰ ਤੁਸੀਂ ਕਹਿੰਨੇ ਹੋ ਗੁਰੂ ਘਰ ਚਲੋ ਮੈਂ ਕਹਿੰਨਾ ਗੁਰਦੁਆਰਾ ਸਾਹਿਬ ਗੁਰਦੁਆਰੇ ਦੇ ਅੰਦਰ ਕੀ ਦੀ ਚਲਣੀ ਚਾਹੀਦੀ ਹੈ ਪ੍ਰਦਾਨ ਦੀ ਚਲਣੀ ਚਾਹੀਦੀ ਹੈ ਕਮੇਟੀ ਦੀ ਚਲਣੀ ਚਾਹੀਦੀ ਹੈ ਜਾਂ ਕਿਸੇ ਆਮ ਪਰੰਪਰਾਵਾਦੀ ਦੀ ਚਲਣੀ ਚਾਹੀਦੀ ਹੈ ਜਾਂ ਕਿਸੇ ਸਾਧ ਦੀ ਚਲਣੀ ਚਾਹੀਦੀ ਹੈ ਤੁਸੀਂ ਦੱਸੋ ਗੁਰਦੁਆਰਾਏ ਜਿੰਨੂੰ ਕਹਿੰਨੇ ਆ ਗੁਰੂ ਘਰ ਇਹਦੇ ਵਿੱਚ ਚਲਣੀ ਕਿਹਦੀ ਚਾਹੀਦੀ ਗੁਰੂ ਦੀ ਚਲਣੀ ਚਾਹੀਦੀ ਜਾਂ ਕਿਸੇ ਪ੍ਰਬੰਧਕ ਦੀ ਗੁਰੂ ਦੀ ਚਲਣੀ ਚਾਹੀਦੀ ਹੈ ਜਾਂ ਕਿਸੇ ਸਾਧ ਦੀ ਪਖੰਡੀ ਸਾਧ ਦੀ ਗੁਰੂ ਦੀ ਚਲਣੀ ਚਾਹੀਦੀ ਜਾਂ ਕਿਸੇ ਰਾਜਨੀਤਾ ਦੀ ਚਲਣੀ ਚਾਹੀਦੀ ਜਾਂ ਉੱਥੇ ਰਹਿਣ ਵਾਲੇ ਜਥੇਬੰਦੀਆਂ ਦੇ ਘੇਰੇ ਵਿੱਚ ਘਿਰੇ ਹੋਏ ਮਨੁੱਖਾਂ ਦੀ ਚਲਣੀ ਚਾਹੀਦੀ ਗੁਰੂ ਦੀ ਚਲਣੀ ਚਾਹੀਦੀ ਹੈ ਨਾ ਹੁਣ ਅਗਲੀ ਗੱਲ ਸੁਣ ਲਓ ਹੁਣ ਧਿਆਨ ਦੇ ਕੇ ਇਮਾਨਦਾਰੀ ਦੇ ਨਾਲ ਤੇ ਦਿਾਨਦਾਰੀ ਦੇ ਨਾਲ ਵੇਖਿਓ ਵੀ ਗੁਰਦੁਆਰੇ ਚਲਦੀ ਕੀ ਦੀ ਹੁਣ ਮੋਟੀ ਜੀ ਬਾਸ਼ਾ ਦੇ ਅੰਦਰ ਕਹਿ ਦੋਗੇ ਜੀ ਗੁਰਦੁਆਰੇ ਗੁਰੂ ਦੀ ਚਲਦੀ ਹੈ ਗੁਰੂ ਗ੍ਰੰਥ ਸਾਹਿਬ ਦੀ ਚਲਦੀ ਹੈ ਪਰ ਨਹੀਂ ਗੁਰਦੁਆਰਾ ਗੁਰੂ ਦੇ ਨਾਂ ਕਰਕੇ ਜਿਉ ਉਹਨੂੰ ਗੁਰੂ ਘਰ ਵੀ ਕਹਿੰਦੇ ਹੋ ਤੇ ਗੁਰੂ ਦੇ ਨਾਂ ਕਰਕੇ ਗੁਰੂ ਦੀ ਹੋਂਦ ਕਰਕੇ ਪਰ ਚੱਲ ਕਿਦੀ ਰਹੀ ਹੈ ਕਿਸੇ ਪਖੰਡੀ ਦੀ ਕਿਸੇ ਪਖੰਡੀ ਸਾਧ ਦੀ ਚਲਦੀ ਪਖੰਡ ਦੇ ਅੰਦਰ ਗਰ ਕੋਏ ਮਨੁੱਖ ਦੀ ਚਲਦੀ ਪਖੰਡ ਦੇ ਅੰਦਰ ਡੁੱਬੇ ਹੋਏ ਕਿਸੇ ਪ੍ਰਬੰਧਕ ਦੀ ਚੱਲਦੀ ਹੈ ਗੁਰੂ ਦੀ ਨਹੀਂ ਚੱਲਦੀ ਔਰ ਇਹ ਗੱਲ ਮੈਂ ਕਿਉਂ ਕਹਿ ਰਿਹਾ ਤੁਹਾਨੂੰ ਯਾਦ ਕਰਾ ਦੇਣਾ ਸਮਝ ਆਪੀ ਆ ਜਾਣੀ ਗੁਰੂ ਨੇ ਕਿੱਥੇ ਕਿਹਾ ਵੀ ਮੇਰੇ ਘਰ ਦੇ ਅੰਦਰ ਇਹ ਸੰਗਰਾਮ ਮਨਾਉਣੀ ਚਾਹੀਦੀ ਤੇ ਮੈਂ ਕਹਿੰਨਾ ਵੀ ਸੰਗਰਾਮ ਦਾ ਬੜਾ ਪਵਿੱਤਰ ਦਿਹਾੜਾ ਹੈ ਗੁਰੂ ਨੇ ਕਿਧਰੇ ਕਿਹਾ ਤੇ ਜੇ ਕਿਹਾ ਹੈ ਤੇ ਕੋਈ ਪੰਕਤੀ ਕੱਢ ਕੇ ਦੱਸਿਓ ਮੈਂ ਸਜ਼ਾ ਭੁਗਤਣ ਲਈ ਤਿਆਰ ਹੋਵਾਂਗਾ ਕੋਈ ਪਨਲਟੀ ਦਿਓਗੇ ਫਾਈਨ ਦਿਓਗੇ ਮੈਂ ਦੇਣ ਵਾਸਤੇ ਤਿਆਰ ਹੋਵਾਂਗਾ ਗੁਰੂ ਨੇ ਕਿੱਥੇ ਕਿਹਾ ਪਰ ਗੁਰੂ ਦੀ ਫਿਰ ਕਿੱਥੇ ਚੱਲ ਰਹੀ ਹੈ ਜਦੋਂ ਤਾਬਿਆ ਬੈ ਕੇ ਗੁਰੂ ਦੇ ਕੋਲ ਬੈ ਕੇ ਪਖੰਡੀ ਸਾਧਾਂ ਦੇ ਚੇਲੇ ਜਾਂ ਪਖੰਡ ਦੇ ਅੰਦਰ ਗਰਕ ਹੋਏ ਪ੍ਰਬੰਧਕ ਇਹ ਗੱਲ ਕਹਿੰਦੇ ਨੇ ਜੀ ਕੱਲ ਨੂੰ ਸੰਗਰਾਮ ਦਾ ਪਵਿੱਤਰ ਦਿਹਾੜਾ ਹੈ ਤੇ ਉਸ ਵਕਤ ਸਾਨੂੰ ਲੱਜਾ ਨਹੀਂ ਹੋਣੀ ਚਾਹੀਦੀ ਬਈ ਹੈ ਗੁਰਦੁਆਰਾ ਹੈ ਗੁਰੂ ਘਰ ਤੇ ਚਲਾਉਣ ਦਾ ਯਤਨ ਮੈਂ ਆਪਣੀ ਕਰਦਾ ਗੁਰੂ ਤੇ ਕਹਿੰਦਾ ਨਹੀਂ ਸੰਗਰਾਮ ਬਣਾ ਖੈਰ ਇਸ ਤੋਂ ਅੱਗੇ ਚੱਲਨੇ ਗੁਰੂ ਘਰ ਦੇ ਅੰਦਰ ਗੁਰੂ ਦੀ ਤੁਸੀਂ ਚੱਲਣ ਨਹੀਂ ਦੇ ਰਹੇ ਗੁਰੂ ਕਿੱਥੇ ਕਹਿੰਦਾ ਹੈ ਵੀ ਮੱਸੀਆ ਦਾ ਬੜਾ ਪਵਿੱਤਰ ਦਿਹਾੜਾ ਹੈ ਤੇ ਮੱਸੀਆ ਤੇ ਮੇਰੇ ਕੋਲ ਜ਼ਰੂਰ ਆਓ ਤੇ ਮੱਸੀਆ ਤੇ ਆਓਗੇ ਤੇ ਹੁੰਦਾ ਆਹ ਲਾਭ ਹੋਏਗਾ ਨਾ ਆਓਗੇ ਤੇ ਨਾ ਹੁੰਦਾ ਆਹ ਨੁਕਸਾਨ ਹੋਏਗਾ ਗੁਰੂ ਨੇ ਕਿਹਾ ਕਿਦਰੇ ਗੁਰੂ ਨੇ ਕਿਹਾ ਹੈ ਕਿ ਪੂਰਨਮਾਸੀ ਦਾ ਦਿਹਾੜਾ ਬੜਾ ਪਵਿੱਤਰ ਹੁੰਦਾ ਹੈ ਗੁਰੂ ਨੇ ਕਿਹਾ ਹੈ ਕਿ ਆ ਦਿਨ ਬੜਾ ਚੰਗਾ ਹੁੰਦਾ ਹੈ ਜਾਂ ਚੰਗਾ ਨਹੀਂ ਹੁੰਦਾ ਅੱਛਾ ਇੱਕ ਗੱਲ ਹੋਰ ਗੁਰਦੁਆਰੇ ਦੇ ਅੰਦਰ ਗੁਰੂ ਨੂੰ ਯਾਦ ਕੀਤਾ ਜਾਏ ਗੁਰਦੁਆਰੇ ਦੇ ਅੰਦਰ ਗੁਰੂ ਦੇ ਦਿਨ ਮਨਾਏ ਜਾਣ ਗੁਰਪੁਰਬ ਮਨਾਏ ਜਾਣ ਗੱਲ ਸਮਝ ਵਿੱਚ ਆਉਂਦੀ ਪਰ ਗੁਰਦੁਆਰੇ ਦੇ ਅੰਦਰ 1 2 4 ਗੁਰਪੁਰਬ ਮਨਾਉਣ ਤੋਂ ਬਾਅਦ ਬਾਕੀਆਂ ਤੇ ਸਾਨੂੰ ਚੇਤੇ ਨਹੀਂ ਰਹਿੰਦੇ ਪਰ ਉਸੇ ਗੁਰੂ ਘਰ ਦੇ ਅੰਦਰ ਜਿੰਨੂੰ ਤੁਸੀਂ ਕਹਿੰਦੇ ਹੋ ਗੁਰੂ ਘਰ ਗੁਰਦੁਆਰਾ ਆਪਾਂ ਸਾਰੇ ਕਹਿੰਨੇ ਆ ਉਸੇ ਗੁਰੂ ਘਰ ਦੇ ਅੰਦਰ ਸਾਧਾਂ ਦੀਆਂ ਵਰਸੀਆਂ ਮਨਾਇਆਂ ਜਾਂਦੀਆਂ ਇਹ ਗੁਰੂ ਦੀ ਚੱਲ ਰਹੀ ਹੈ ਗੁਰੂ ਤੇ ਕਹਿੰਦਾ ਹੈ ਕਿ ਜੇ ਕਰਨਾ ਹੈ ਤੇ ਕੋਈ ਭਲਾ ਕੰਮ ਕਰੋ ਪਰ ਤੁਸੀਂ ਪਖੰਡੀ ਸਾਧਾਂ ਦੀਆਂ ਵਰਸੀਆਂ ਪਖੰਡੀ ਸਾਧਾਂ ਦੇ ਸੋਇਲੇ ਘਾਰੇ ਚਲੋ ਮੈਂ ਇੱਕ ਗੱਲ ਹੋਰ ਕਰ ਦਿਆਂ ਕਿੱਥੇ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਦਰ ਆਇਆ ਹੈ ਕਿ ਦੋ ਵਕਤ ਮੇਰੀ ਆਰਤੀ ਹੋਣੀ ਚਾਹੀਦੀ ਹੈ ਜਾਂ ਇੱਕ ਵਕਤ ਮੇਰੀ ਆਰਤੀ ਹੋਣੀ ਚਾਹੀਦੀ ਹੈ ਪਰ ਤੁਸੀਂ ਆਰਤੀ ਕਰਦੇ ਹੋ ਈਵਨ ਗੁਰੂ ਗ੍ਰੰਥ ਸਾਹਿਬ ਦੇ ਸਾਹਮਣੇ ਆਰਤੀ ਹੁੰਦੀ ਹੈ ਹਰ ਗੁਰਦੁਆਰੇ ਵਿੱਚ ਹੁੰਦੀ ਤੇ ਦਰਬਾਰ ਸਾਬ ਤੱਕ ਹੁੰਦੀ ਦਰਬਾਰ ਸਾਹਿਬ ਵੀ ਆਰਤੀ ਹੁੰਦੀ ਹੈ ਗੁਰੂ ਨੇ ਕਿੱਥੇ ਕਿਆਰਤੀ ਹੋਣੀ ਚਾਹੀਦੀ ਗੁਰੂ ਕਹਿੰਦੇ ਨੇ ਵੀ ਮੇਰੇ ਕੋਲ ਮੇਰੀ ਬਾਣੀ ਦਾ ਪ੍ਰਭਾਵ ਤਾਂ ਪੈਗਾ ਜੇ ਮੇਰੇ ਕੋਲ ਜੋ ਜਗਾਓਗੇ ਕੁੰਭ ਰੱਖੋਗੇ ਨਾਰੀਆ ਰੱਖੋਗੇ ਪਾਣੀ ਰੱਖੋਗੇ ਜਾਂ ਬਾਕੀ ਦੇ ਕਰਮਕਾਂਡ ਕਰੋਗੇ ਕਰ ਰਹੇ ਹੋ ਸਾਰੇ ਕਰਮਕਾਂਡ ਕਹਿ ਰਹੇ ਹੋ ਗੁਰਦੁਆਰਾ ਤੇ ਗੁਰਦੁਆਰੇ ਦੇ ਵਿੱਚ ਚਲਾ ਕਿੱਥੇ ਰਹਿਓ ਆਪਣੀ ਪਖੰਡੀ ਸਾਧਾਂ ਦੀ ਚਲਦੀ ਕਮੇਟੀ ਦੀ ਚਲਦੀ ਕਿਧਰੇ ਕਿਧਰੇ ਹੋਰ ਕਿਸੇ ਦੀ ਚਲਦੀ ਪਰ ਗੁਰਦੁਆਰੇ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਤੁਸੀਂ ਨਹੀਂ ਚੱਲਣ ਦਿੰਦੇ ਦੁਬਾਰਾ ਇੱਕ ਗੱਲ ਕਹਿ ਕੇ ਕਹਾਣੀ ਖਤਮ ਕਰਾਂ ਮਾੜੇ ਤੋਂ ਮਾੜੇ ਬੰਦੇ ਦੇ ਘਰ ਵਿੱਚ ਵੀ ਉਹਦੀ ਚੱਲਦੀ ਹੈ ਤੁਸੀਂ ਗੁਰਦੁਆਰੇ ਦੇ ਅੰਦਰ ਵੀ ਆਪਣੀ ਚਲਾ ਰਹੇ ਹੋ ਇਹਦਾ ਮਤਲਬ ਇਹ ਹੋਇਆ ਵੀ ਤੁਹਾਡੀਆਂ ਨਜ਼ਰਾਂ ਦੇ ਅੰਦਰ ਗੁਰਦੁਆਰਾ ਜਾਂ ਗੁਰੂ ਘਰ ਕੀ ਹੈ ਤੁਸੀਂ ਆਪੇ ਹੀ ਸੋਚ ਲਓ ਗੁਰਦੁਆਰੇ ਦੇ ਅੰਦਰ ਕੇਵਲ ਗੁਰੂ ਦੀ ਚਲਣੀ ਚਾਹੀਦੀ ਤੇ ਗੁਰੂ ਕਿਹੜਾ ਧੰ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦਾ ਹੈ ਅਗਰ ਗੁਰੂ ਗ੍ਰੰਥ ਸਾਹਿਬ ਜੀ ਤੋਂ ਹਟ ਕੇ ਦੂਜਾ ਤੀਜਾ ਜਿੰਨਾ ਮਰਜ਼ੀ ਵੱਡਾ ਕੋਈ ਸੰਤ ਹੋਵੇ ਵਿਦਵਾਨ ਹੋਵੇ ਦੂਜਾ ਹੋਵੇ ਤੀਜਾ ਹੋਵੇ ਪਾਸੇ ਮਾਰੋ ਚੱਕ ਕੇ ਨਹੀਂ ਗੁਰੂ ਆ ਕਹਿੰਦੇ ਨੇ ਇੱਥੇ ਗੁਰੂ ਦੀ ਚੱਲੇਗੀ ਉਹ ਪਲਿਓ ਪਰੇ ਪੰਚਾਇਤ ਦੇ ਅੰਦਰ ਲੋਕ ਕਹਿੰਦੇ ਨੇ ਇਹਦੀ ਸੁਣ ਲੋ ਇਹ ਬੰਦਾ ਵੱਡਾ ਹੈ ਤੁਸੀਂ ਗੁਰੂ ਦੀ ਨਹੀਂ ਸੁਣਦੇ ਤੁਹਾਡੀਆਂ ਨਜ਼ਰਾਂ ਦੇ ਅੰਦਰ ਗੁਰੂ ਵੱਡਾ ਨਹੀਂ ਹੈ ਇੱਕ ਪੰਚਾਇਤ ਦੇ ਅੰਦਰ ਵੀ ਚਾਰ ਲੋਕ ਝੜਕਣ ਮੇਲੇ ਮਿਲ ਜਾਂਦੇ ਨੇ ਓਏ ਸਰਪੰਚ ਦੀ ਸੋਣੀਆਂ ਫਲਾਣੇ ਜੀ ਸੋਣੇ ਬੰਦਾ ਵੱਡਾ ਹੈ ਉਹਦੀ ਗੱਲ ਦਾ ਅਸਰ ਕਰਾ ਪਰ ਗੁਰਦੁਆਰੇ ਆਣ ਕੇ ਤੁਹਾਨੂੰ ਪਖੰਡੀਆਂ ਦੀਆਂ ਸੁਨੀਆਂ ਹੁੰਦੀਆਂ ਨੇ ਇਹ ਕਹਿਣਾ ਹੀ ਭੁੱਲ ਜਾਂਦੇ ਆ ਵੀ ਨਹੀਂ ਗੁਰੂ ਦੀ ਸੁਣੋ ਗੁਰੂ ਵੱਡਾ ਹੈ ਗੁਰੂ ਗੁਰਦੁਆਰੇ ਤੇ ਕਮ ਸੇ ਕਮ ਗੁਰੂ ਦੀ ਚੱਲਣ ਦਿਓ ਤਾਂ ਕਿ ਲੋਕ ਪੜ੍ਹਾਈ ਹੋ ਸਕੇ ਵਾਹਿਗੁਰੂ ਜੀ ਕਾ ਖਾਲਸਾ